ਜਿਹੜੀ ਰੇਤ ਹੁਣ ਖੇਤਾਂ ਦੇ ਵਿੱਚ ਭਰ ਗਈ ਸੀ, ਉਹ ਰੇਤ ਤਾਂ ਕੱਢ ਕੇ ਵੇਚੀ ਨਹੀਂ ਜਾਣੀ, ਤਾਂ ਫਿਰ ਕਿਸਾਨਾਂ ਨੇ ਸਕੀਮ ਲਗਾਈ ਕਿ ਇਸ ਰੇਤ ਦੇ ਨਾਲ ਬੰਨ੍ਹ ਹੀ ਕਿਉਂ ਨਾ ਬੰਨੇ ਜਾਣ। ਫਿਰ ਪੋਕਲੇਨ ਮਸ਼ੀਨਾਂ ਨੇ ਜਿਹੜੀਆਂ ਉਹ ਲਗਾ ਲਈਆਂ ਗਈਆਂ ਤਾਂ ਕਿ ਉਸ ਬੰਨ੍ਹ ਨੂੰ ਪੂਰ ਲਿਆ ਜਾਵੇ, ਪਾਣੀ ਤਾਂ ਹੀ ਇਸ ਪਾਸੇ ਰੁਕੇਗਾ।
ਤੇ ਹੋਰ ਕੋਈ ਹੱਲ ਹੀ ਨਹੀਂ ਇਹਦਾ ਹੈਗਾ ਜੀ, ਹੋਰ ਕੋਈ ਹੱਲ ਨਹੀਂ ਇਹਦਾ ਹੈਗਾ। ਇਹ ਇੱਦਾਂ ਬੰਨਾਂ ਤੇ ਪਊਗੀ ਤੇ ਚੱਕ ਕੇ ਕਿਤੇ ਜਾਣੀ ਨਹੀਂ ਇਹ। ਇਹਨਾਂ ਦੀ ਆ ਫਸਲ ਵੀ ਨਹੀਂ ਬੀਜ ਹੋਣੀ ਇੱਥੇ। ਤਿੰਨ ਤੋਂ ਚਾਰ ਤੋਂ ਪੰਜ ਫੁੱਟ ਰੇਤ ਹੋਊ ਘੱਟੋ ਘੱਟ।
ਕੱਲ ਨੂੰ ਵੱਧ ਸਕਦਾ ਉਦਾਂ ਉੱਚਾ ਹੋਣ ਨੂੰ ਅਜੇ ਚਾਰ ਪੰਜ ਦਿਨ ਲੱਗਣਗੇ, ਉਹਦਾ ਪਾਣੀ ਵੱਧ ਜੂਗਾ ਕੱਲ ਤੱਕ। ਬਾਕੀ ਇਹੋ ਜਿਹਾ ਜੇ ਦਸ ਮੂੰਹੇ ਹੋਰ ਆਏ, ਉਹ ਬਹੁਤ ਤਕੜੇ ਆ, ਇਹ ਮਹੀਨੇ ਤੋਂ ਉੱਤੇ ਲੱਗੂਗਾ, ਡੇਢ ਮਹੀਨਾ ਲੱਗ ਜੂ ਘੱਟ ਤੋਂ ਘੱਟ ਸਾਰੇ ਵੱਜਣ ਨੂੰ, ਕੰਪਲੀਟ ਹੋਣ ਨੂੰ। ਹੁਣ ਲੋਕ ਰਾਸ਼ਨ ਬੰਦ ਕਰਕੇ ਤੇ ਡੀਜ਼ਲ ਦੀ ਸੇਵਾ ਕਰੀ ਜਾਣ ਤਾਂ ਵਧੀਆ ਏ।
ਪੰਜਾਬੀਆਂ ਨੇ ਮੋਰਚਾ ਸੰਭਾਲ ਲਿਆ ਤਾਂ ਬੰਨ੍ਹ ਨੂੰ ਮਜ਼ਬੂਤ ਕੰਮ ਕਰਨ ਦਾ ਕੰਮ ਆ ਜਿਹੜਾ ਉਹ ਚੱਲ ਪਿਆ। ਜਿਹੜੀ ਰੇਤ ਹੁਣ ਖੇਤਾਂ ਦੇ ਵਿੱਚ ਭਰ ਗਈ ਸੀ, ਉਹ ਰੇਤ ਤਾਂ ਕੱਢ ਕੇ ਵੇਚੀ ਨਹੀਂ ਜਾਣੀ, ਤਾਂ ਫਿਰ ਕਿਸਾਨਾਂ ਨੇ ਸਕੀਮ ਲਗਾਈ ਕਿ ਇਸ ਰੇਤ ਦੇ ਨਾਲ ਬੰਨ੍ਹ ਹੀ ਕਿਉਂ ਨਾ ਬੰਨੇ ਜਾਣ, ਕਿਉਂਕਿ ਪਾਣੀ ਹਲੇ ਵੀ ਭਰਿਆ ਹੋਇਆ ਕਈ ਕਈ ਫੁੱਟ, ਤਾਂ ਅਜਿਹੇ ਦੇ ਵਿੱਚ ਉਸ ਪਾਣੀ ਦੇ ਵਿੱਚੋਂ ਮਿੱਟੀ ਦੀਆਂ ਟਰੈਲੀਆਂ ਲੈ ਕੇ ਆਉਣਾ ਬਹੁਤ ਵੱਡੀ ਚੁਣੌਤੀ ਹੋਵੇਗੀ। ਤਾਂ ਦੂਜੇ ਪਾਸੇ ਫਿਰ ਪੋਕਲੇਨ ਮਸ਼ੀਨਾਂ ਨੇ ਜਿਹੜੀਆਂ ਉਹ ਲਗਾ ਲਈਆਂ ਗਈਆਂ ਤਾਂ ਕਿ ਉਸ ਬੰਨ੍ਹ ਨੂੰ ਪੂਰ ਲਿਆ ਜਾਵੇ, ਪਾਣੀ ਤਾਂ ਹੀ ਇਸ ਪਾਸੇ ਰੁਕੇਗਾ ਜੇਕਰ ਬੰਨ੍ਹ ਮਜ਼ਬੂਤ ਹੋਏਗਾ, ਬੰਨ੍ਹ ਦਾ ਪਾੜ ਬੰਨਿਆ ਜਾਏਗਾ, ਨਹੀਂ ਫਿਰ ਪਾਣੀ ਇਸੇ ਤਰੀਕੇ ਦੇ ਨਾਲ ਵਗਦਾ ਰਹੇਗਾ, ਨੁਕਸਾਨ ਹੁੰਦਾ ਰਹੇਗਾ। ਪਾਣੀ ਦਾ ਕੀ ਪਤਾ ਲੱਗਦਾ ਕਿ ਦੁਬਾਰੇ ਫਿਰ ਦਰਿਆਵਾਂ ਦੇ ਵਿੱਚ ਵੱਧ ਜਾਵੇ, ਭਾਵੇਂ ਕਿ ਨੁਕਸਾਨ ਬਹੁਤ ਵੱਡਾ ਹੋਇਆ। ਬਜ਼ੁਰਗੋ, ਕਿੰਨੇ ਕੁ ਦਿਨ ਤੋਂ ਜਿਹੜੀ ਬੰਨ੍ਹ ਪੂਰਨ ਦੀ ਸੇਵਾ ਇੱਥੇ ਚੱਲ ਰਹੀ ਹੈ?
ਅੱਜ ਪੰਜਵਾਂ ਦਿਨ ਆਏ।
ਪੰਜਵਾਂ ਦਿਨ ਹੋ ਗਿਆ।
ਹਾਂਜੀ।
ਦਿਨ ਰਾਤ ਕੰਮ ਚੱਲਦਾ ਫਿਰ?
ਨਹੀਂ ਜੀ, ਇਹ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਅੱਠ ਵਜੇ ਤੱਕ।
ਹੂੰ ਇਹ ਬੰਨ੍ਹ ਪਹਿਲਾਂ ਵੀ ਟੁੱਟ ਗਿਆ ਸੀ ਇੱਥੋਂ ਜਾਂ ਇਸ ਵੇਰੇ ਟੁੱਟਿਆ?
ਨਹੀਂ, ਇਹ ਪਹਿਲੀ ਵਾਰੀ ਟੁੱਟਾ ਇੱਥੇ।
ਪਹਿਲੀ ਵਾਰ ਟੁੱਟਿਆ।
ਹਾਂਜੀ।
ਇਸ ਬੰਨ੍ਹ ਟੁੱਟਣ ਨਾਲ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤਾਂ ਸਾਰੇ ਰੇਤ ਹੀ ਰੇਤ ਤੁਹਾਨੂੰ ਦੇਖ ਲਓ ਪਈ ਹੈ, ਨੁਕਸਾਨ ਹੀ ਨੁਕਸਾਨ ਆ।
ਕਿਵੇਂ ਦਿਮਾਗ ਦੇ ਵਿੱਚ ਆਇਆ ਕਿ ਇਹ ਰੇਤਾ ਉਂਝ ਤਾਂ ਕੱਢਿਆ ਨਹੀਂ ਜਾਣਾ, ਇਸ ਨਾਲ ਬੰਨ੍ਹ ਬੰਨ੍ਹ ਦਈਏ?
ਤੇ ਹੋਰ ਕੋਈ ਹੱਲ ਹੀ ਨਹੀਂ ਇਹਦਾ ਹੈਗਾ ਜੀ, ਹੋਰ ਕੋਈ ਹੱਲ ਨਹੀਂ ਇਹਦਾ ਹੈਗਾ। ਇਹ ਇੱਦਾਂ ਬੰਨਾਂ ਤੇ ਪਊਗੀ ਤੇ ਚੱਕ ਕੇ ਕਿਤੇ ਜਾਣੀ ਨਹੀਂ ਇਹ। ਹੋ ਸਕਦਾ ਥੋੜੀ ਵਾਲ ਕੋਈ ਲਿਜਾ ਕੇ ਕੋਈ ਕਿਤੇ ਵੇਚ ਬੂਚ ਲਵੇ ਜਾਂ ਕਿਤੇ ਨੀਵਾਂ ਖੱਤਾ ਹੋਇਆ ਉੱਥੇ ਪਾ ਲੂ, ਨਹੀਂ ਤਾਂ ਵਿੱਚੇ ਇੱਦਾਂ ਹੀ ਰਹਿ ਜਾਣੀ ਆ। ਇਹਨਾਂ ਦੀ ਆ ਫਸਲ ਵੀ ਨਹੀਂ ਬੀਜ ਹੋਣੀ ਇੱਥੇ। ਤਿੰਨ ਤੋਂ ਚਾਰ ਤੋਂ ਪੰਜ ਫੁੱਟ ਰੇਤ ਹੋਊ ਘੱਟੋ ਘੱਟ।
ਤਾਂ ਸਾਹਮਣੇ ਦੇਖ ਸਕਦੇ ਹੋ ਕਿ ਟਰੈਕਟਰਾਂ ਦੇ ਨਾਲ, ਕਰਾਹਿਆਂ ਦੇ ਨਾਲ ਬੰਨ੍ਹ ਮਜ਼ਬੂਤ ਕੀਤੇ ਜਾ ਰਹੇ ਨੇ। ਤਸਵੀਰ ਤੁਹਾਨੂੰ ਦਿਖਾ ਰਿਹਾ ਸੁਲਤਾਨਪੁਰ ਲੋਧੀ ਦੀ ਇਹ ਤਸਵੀਰ ਆ, ਜਿੱਥੇ ਬਜ਼ੁਰਗਾਂ ਨੇ ਨੇ ਨਾਲ ਮਿਲ ਕੇ ਨੌਜਵਾਨਾਂ ਨੇ ਵੀ ਮੋਰਚਾ ਸੰਭਾਲਿਆ ਹੋਇਆ। ਕਿੰਨੇ ਕੁ ਦਿਨ ਹਾਲੇ ਇਸ ਬੰਨ੍ਹ ਨੂੰ ਹੋਰ ਪੂਰਨ ਦੇ ਲੱਗ ਸਕਦੇ ਨੇ?
ਇਹ ਜੇ ਕੱਲ ਨੂੰ ਵੱਧ ਸਕਦਾ ਉਦਾਂ ਤਾਂ ਉੱਚਾ ਹੋਣ ਨੂੰ ਅਜੇ ਚਾਰ ਪੰਜ ਦਿਨ ਲੱਗਣਗੇ। ਉਹਦਾ ਪਾਣੀ ਵੱਧ ਜੂਗਾ ਕੱਲ ਤੱਕ। ਬਾਕੀ ਹੋਰ ਉੱਤੇ ਮਿੱਟੀ ਪਾਉਣ ਨੂੰ ਪੰਜ ਚਾਰ ਦਿਨ ਲੱਗ ਸਕਦੇ ਇਹਨੂੰ ਕੱਲੇ ਨੂੰ। ਬਾਕੀ ਇਹੋ ਜਿਹਾ ਜੇ ਦਸ ਮੂੰਹੇ ਹੋਰ ਆਏ, ਉਹ ਬਹੁਤ ਤਕੜੇ ਆ। ਇਹ ਮਹੀਨੇ ਤੋਂ ਉੱਤੇ ਲੱਗੂਗਾ, ਡੇਢ ਮਹੀਨਾ ਲੱਗ ਜੂ ਘੱਟ ਤੋਂ ਘੱਟ ਸਾਰੇ ਵੱਜਣ ਨੂੰ, ਕੰਪਲੀਟ ਹੋਣ ਨੂੰ।
ਡੀਜ਼ਲ ਦੀ ਸੇਵਾ ਆ ਰਹੀ ਹੈ, ਡੀਜ਼ਲ ਦੀ ਸੇਵਾ ਕਰ ਰਹੀ ਹੈ ਸੰਸਥਾ।
ਹਾਂ, ਡੀਜ਼ਲ ਆ ਰਿਹਾ ਜੀ। ਹੁਣ ਲੋਕ ਰਾਸ਼ਨ ਬੰਦ ਕਰਕੇ ਤੇ ਡੀਜ਼ਲ ਦੀ ਸੇਵਾ ਕਰੀ ਜਾਣ ਤਾਂ ਵਧੀਆ ਜੀ। ਹਾਂਜੀ,
ਕਿੰਨੇ ਕਿੰਨੇ ਪਿੰਡਾਂ ਦੇ ਕਿਸਾਨ ਨੇ ਜਿਹੜੇ ਲੱਗੇ ਹੋਏ ਨੇ?
ਇਹ ਅੱਜ ਤੇ ਨਵੀਪੁਰ ਦੇ ਆ ਸੱਤ ਟਰੈਕਟਰ ਤੇ ਬਾਕੀ ਆ ਬਾਊਪੁਰ ਦੇ ਆ ਕੁਛ, ਉਹ ਭੈਣੀ ਦੇ ਜੀ।
ਇਹ ਜਿਹੜਾ ਬੰਨ ਹੁਣ ਰੇਤ ਦੇ ਨਾਲ ਬੰਨ ਰਹੇ ਹੋ, ਕੀ ਬੰਨ ਮਜ਼ਬੂਤ ਹੋਏਗਾ, ਰੇਤ ਖੜੇਗੀ ਪਾਣੀ?
ਇਹ ਜੀ ਚੌੜਾ ਹੋਊਗਾ ਵਾਵਾ, ਫੇਰ ਖੜੇਗੀ, ਤਰਪੈਲ ਲੱਗੂਗੀ ਇੱਕ ਸਾਈਡ ਤੇ ਦਰਿਆ ਵਾਲੇ ਬੰਨੇ, ਫੇਰ ਖੜੂਗਾ। ਉਦਾਂ ਨਹੀਂ
ਉਧਰਲੇ ਪਾਸੇ ਤਰਪਾਲ ਪਾਉਣੀ ਪਏਗੀ ਤੁਹਾਨੂੰ ਫਿਰ, ਉਹ ਆਪਣੇ ਖਰਚੇ ਤੇ ਜਾਂ ਕੋਈ ਉਹਨੂੰ?
ਉਹ ਖਰਚਾ ਕੋਈ ਦਊਗਾ ਠੀਕ ਆ, ਨਹੀਂ ਤੇ ਫੇਰ ਲੋਕ ਆਪਣੇ ਖਰਚੇ ਤੇ ਬੰਨਣਗੇ, ਉਹਦੇ ਤਰਪੈਲ ਪਾਉਣਗੇ।
ਕਿੰਨੇ ਕਿੱਲੇ ਇਸ ਬੰਨ ਦੇ ਟੁੱਟਣ ਦੇ ਨਾਲ ਮਰ ਗਏ ਨੇ ਤੇਈ ਤੋਂ ਜ਼ਿਆਦਾ?
ਇਹ ਜੀ ਮੇਰੇ ਖਿਆਲ ਪੰਜ ਹਜ਼ਾਰ ਤੋਂ ਉੱਤੇ ਕਿੱਲਾ ਜੀ ਸਾਰਾ ਜੀ ਇਹ ਟਾਪੂ 'ਚ। ਹਾਂਜੀ,
ਬਿਲਕੁਲ, ਪਿਛਲੇ ਤੇਈ ਦੇ ਵਿੱਚ ਵੀ ਇਹਨਾਂ ਨੁਕਸਾਨ ਸੀ।
ਤੇਈ 'ਚ ਵੀ ਇੰਨਾ ਹੋ ਗਿਆ, ਐਤੀ ਉਦੋਂ ਵੀ ਜ਼ਿਆਦਾ ਹੋ ਗਿਆ ਜੀ। ਐਤੀ ਬਹੁਤੀ ਰੇਤੋਂ ਵੀ ਜ਼ਿਆਦਾ ਪੈ ਗਈ ਹੈ, ਡੂੰਘਾ ਵੀ ਹੋ ਗਿਆ ਜ਼ਿਆਦਾ। ਹਾਂਜੀ,
ਬੈਂਕ ਦੀਆਂ ਕਿਸ਼ਤਾਂ, ਕਰਜ਼ੇ, ਆੜ੍ਹਤੀਆਂ ਦਾ ਪੈਸਾ ਕਿਵੇਂ ਫਿਰ ਹੁਣ ਕਿਵੇਂ ਮਨੇ?
ਉਹ ਬਥੇਰਾ ਜੀ ਆੜ੍ਹਤੀ ਦਾ ਲੋਕਾਂ ਬਥੇਰਾ ਦੇਣਾ ਤੇ ਆਪਣੇ ਕਿਸ਼ਤਾਂ ਵੀ ਬਥੇਰੀਆਂ ਸਰਕਾਰੀ ਜੀ, ਉਹ ਵੀ ਚਲੋ ਮਾਫ ਹੋ ਜਾਣ ਤਾਂ ਚੰਗੀ ਗੱਲ ਹੈ।
ਸਰਕਾਰ ਨੇ ਹਾਲੇ ਤੱਕ ਕੋਈ ਐਲਾਨ ਨਹੀਂ ਕਰਿਆ, ਕੇਂਦਰ ਸਰਕਾਰ ਨੇ ਵੀ ਜਾਂ ਸਟੇਟ ਨੇ ਵੀ, ਅਸੀਂ ਕਰਜ਼ਾ ਮਾਫ ਕਰ ਰਹੇ ਹਾਂ ਉਹਨਾਂ ਇਲਾਕਿਆਂ ਦਾ ਜਿੱਥੇ ਹੜ੍ਹ ਦੀ ਮਾਰ ਪਈ ਹੈ।
ਨੇ ਕਰਜ਼ੇ ਬਾਰੇ ਤਾਂ ਕੋਈ ਨਹੀਂ ਐਲਾਨ ਕੀਤਾ ਜੀ। ਉੱਦਾਂ ਵੇਖੋ ਕਹਿੰਦੇ ਵੀਹ ਹਜ਼ਾਰ ਰੁਪਈਆ ਵੀਹ ਏਕੜ ਦਾਂਗੇ, ਹੁਣ ਦੇਖੋ ਸਰਕਾਰ ਦਿੰਦੀ ਕਿ ਨਹੀਂ ਦਿੰਦੀ।
ਬਿਲਕੁਲ, ਤਸਵੀਰ ਜਿਹੜੀ ਇਸ ਸਮੇਂ ਸੁਲਤਾਨਪੁਰ ਲੋਧੀ ਦੀ ਹੈ, ਜਿੱਥੇ ਕਿ ਪਿੰਡ ਦੇ ਲੋਕਾਂ ਨੇ ਮੋਰਚਾ ਸੰਭਾਲ ਲਿਆ, ਆਪਣੇ ਹੀ ਟਰੈਕਟਰ ਲੈ ਕੇ ਡਟ ਗਏ ਨੇ। ਖੇਤਾਂ ਦੇ ਵਿੱਚ ਇਸ ਸਮੇਂ ਜਿਹੜਾ ਰੇਤ ਆ ਕੱਢ ਕੇ ਉਸ ਨਾਲ ਬੰਨ ਦੇ ਨਾਲ ਲਗਾਈ ਜਾ ਰਹੀ ਹੈ, ਕਿਉਂਕਿ ਉਂਝ ਤਾਂ ਖੇਤ ਰੇਤ ਦੇ ਵਿੱਚੋਂ ਨਿਕਲਣੀ ਨਹੀਂ ਸੀ। ਤਾਂ ਵੱਡਾ ਜਿਹੜਾ ਨੁਕਸਾਨ ਇਹਨਾਂ ਕਿਸਾਨਾਂ ਦਾ ਹੋਇਆ ਏ। ਕਿੰਨੇ ਕੁ ਦਿਨ ਇਹ ਹਾਲੇ ਹੋਰ ਲੱਗਣਗੇ ਇਸ ਬੰਨ ਨੂੰ ਪੂਰਨ?
ਇਹ ਦੋ ਦਿਨ ਹੋਰ ਲੱਗਣਗੇ ਅਜੇ। ਐਸਾ ਨਵੀਰ ਭਰਾ ਤੁਰਿਆ, ਦੋ ਦਿਨਾਂ 'ਚ ਪੂਰ ਦਾਂਗੇ। ਜਿਹੜਾ ਉਹ ਆਪਾਂ ਵੇਖ ਕੇ ਆਏ ਆ, ਉਹ ਮਹੀਨਿਆਂ ਬੱਧੀ ਆ, ਉਹ ਕੰਮ ਲੰਮਾ। ਉਹ ਤੁਹਾਨੂੰ ਉੱਥੇ ਵੀ ਦੱਸਿਆ ਸੀ, ਪਬਲਿਕ ਪੂਰ ਦਊਗੀ, ਵੀਰ ਭਰਾ ਪੂਰ ਦੇਣਗੇ, ਪੰਜਾਬੀ ਪੂਰ ਦੇਣਗੇ, ਪਰ ਟਾਈਮ ਲੱਗੂਗਾ, ਪੂਰ ਜ਼ਰੂਰ ਦੇਵਾਂਗੇ ਉਹ ਵੀ ਅਸੀਂ ਮੂੰਹਾਂ।
ਤੇ ਡੀਜ਼ਲ ਦੀ ਲੋੜ ਹੈ ਇੱਥੇ, ਲੋੜ ਹੈ ਡੀਜ਼ਲ ਦੀ?
ਡੀਜ਼ਲ ਦੀ ਲੋੜ ਆ। ਜਿਵੇਂ ਕੱਲ ਹਰਭਜਨ ਸਿੰਘ ਭੱਜੀ ਆਏ ਕ੍ਰਿਕਟਰ, ਉਹ ਦੋ ਹਜ਼ਾਰ ਲੀਟਰ ਤੇਲ ਦੇ ਕੇ ਗਏ ਆ ਇੱਥੇ। ਅਸੀਂ ਕਹਿੰਦੇ ਇਦਾਂ ਦੇ ਵੀਰ ਭਰਾ ਹੋਰ ਜਿਹੜਾ ਮਰਜ਼ੀ ਆ ਕੇ ਸਾਨੂੰ ਇੱਥੇ ਆਣ ਕੇ ਡੀਜ਼ਲ ਦੀ ਤੇਲ ਦੇ ਕੇ ਜਾਵੇ, ਮੌਕੇ ਤੇ ਵੇਖ ਕੇ ਆਣ ਕੇ ਹਾਲਤ ਵੇਖ ਕੇ ਫੇਰ ਤੇਲ ਦੇ ਕੇ। ਇਹ ਨਹੀਂ ਆਖਣਾ ਵੀ ਉਹ ਖਰੇ ਐਦਾਂ ਮਾਰੀ ਜਾਂਦੇ। ਗਰਾਊਂਡ ਜ਼ੀਰੋ ਤੇ ਆਵੇ, ਆਣ ਕੇ ਹਾਲਾਤ ਦੇਖੇ, ਫਿਰ ਆਣ ਕੇ ਆਦੀ ਜੋ ਵੀ ਤੇਲ ਫੁੱਲ ਸੇਵਾ ਕਰਨੀ ਚਾਹੁੰਦੇ ਉਹ ਵੀਰ ਕਰ ਸਕਦਾ ਜੀ।
ਜਿਹੜੀ ਰੇਤ ਹੁਣ ਖੇਤ 'ਚ ਭਰ ਗਈ ਏ, ਫਿਰ ਬੰਨ ਤੇ ਲਾਉਂਗੇ ਸਾਰੀ ਇਕੱਠੀ ਕਰ?
ਇਹ ਜਿੰਨੀ ਸਾਡੇ ਤੋਂ ਹੋਈ ਜੀ ਬੰਨ ਤੇ ਲਾਵਾਂਗੇ, ਜੇ ਕੋਈ ਟੋਆ ਪੂਰਨ ਵਾਲਾ ਟੋਏ 'ਚ ਪੂਰ ਕੇ ਦੇਵਾਂਗੇ।
ਇਹ ਵੇਚੀ ਜਾ ਸਕੇਗੀ ਨਹੀਂ ਵਿਕੇਗੀ ਇਹ?
ਨਹੀਂ ਵਿਕਣੀ ਨਹੀਂ, ਇਹ ਰਸਤੇ ਨਹੀਂ ਹੈਗੇ ਕਿਤੇ ਵੀ ਅਜੇ।
ਸਰਕਾਰ ਨੇ ਜਿਹੜਾ ਕਿਹਾ ਨਾ ਵੀ ਇੰਨੇ ਟਾਈਮ ਤਰੀਕ ਤੱਕ, ਉਹਨੇ ਤੱਕ ਤਾਂ ਸਾਡੇ ਰਸਤੇ ਨਹੀਂ ਕਲੀਅਰ ਹੋਣੇ, ਸਾਡੇ ਮੂੰਹ ਹੀ ਨਹੀਂ ਵੱਜਣੇ ਅਜੇ। ਵੇਚ ਕਿੱਥੋਂ ਸਕਾਂਗੇ? ਉਹ ਬਾਅਦ ਦੀਆਂ ਗੱਲਾਂ, ਜੋ ਵੇਚਣ ਦਾ ਟਾਈਮ ਆਇਆ ਵੇਚਾਂਗੇ ਜ਼ਰੂਰ, ਵੀਰ ਭਰਾਵਾਂ ਸਾਥ ਦੇਵਾਂਗੇ। ਜਿੱਦਾਂ ਅੱਜ ਸਾਥ ਨਾਲ ਖੜੇ, ਉਦੋਂ ਉਦੋਂ ਹੀ ਵੀਰ ਭਰਾਵਾਂ ਇਹਦੇ ਨਾਲ ਸਾਥ ਖੜਾਂਗੇ।
ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ, ਇਸ ਸਮੇਂ ਜੰਗੀ ਪੱਧਰ ਤੇ ਕੰਮ ਆ ਜਿਹੜਾ ਸੁਲਤਾਨਪੁਰ ਲੋਧੀ ਦੇ ਵਿੱਚ ਚੱਲ ਰਿਹਾ। ਇਹ ਹਾਲਾਤ ਨੇ ਜਿਹੜੇ ਹੁਣ ਤਬਾਹੀ ਹੈ ਜਿਹੜੀ ਉਹ ਨਜ਼ਰ ਆ ਰਹੀ ਆ। ਪੋਕਲੇਨ ਮਸ਼ੀਨਾਂ ਲਗਾਈਆਂ ਹੋਈਆਂ ਨੇ, ਟਰੈਕਟਰ ਲਗਾਈਆਂ ਹੋਈਆਂ ਨੇ, ਤਾਂ ਆਪ ਮੁਹਾਰੇ ਕਿਸਾਨ ਡਟ ਗਏ ਨੇ। ਤਾਂ ਪੰਜਾਬੀ ਇਸ ਸਮੇਂ ਮੋਰਚਾ ਸੰਭਾਲ ਕੇ ਬੈਠ ਗਏ ਨੇ, ਹਰ ਕੋਈ ਮਦਦ ਕਰ ਰਿਹਾ। ਜਿਸ ਤਰ੍ਹਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਕ੍ਰਿਕਟਰ ਨੇ ਜਿਹੜੇ ਰਾਜ ਸਭਾ ਦੇ ਮੈਂਬਰ ਨੇ ਹਰਭਜਨ ਸਿੰਘ, ਉਹਨਾਂ ਦੇ ਵੱਲੋਂ ਵੀ ਦੋ ਹਜ਼ਾਰ ਲੀਟਰ ਤੇਲ ਜਿਹੜਾ ਇਸ ਥਾਂ ਦੇ ਉੱਤੇ ਮੁਹੱਈਆ ਕਰਵਾਇਆ ਗਿਆ। ਇੱਕ ਸੰਤ ਨੇ ਇੱਥੋਂ ਸਰਹਾਲੀ ਸਾਹਿਬ ਤੋਂ, ਉਹ ਵੀ ਸੇਵਾ ਨਿਭਾ ਰਹੇ ਨੇ। ਤਾਂ ਇਹਨਾਂ ਨੇ ਵੀ ਅੱਗੇ ਵੀ ਅਪੀਲ ਕੀਤੀ ਹੈ ਕਿ ਲੋੜ ਬਹੁਤ ਜ਼ਿਆਦਾ ਪਏਗੀ, ਇਹ ਆਫਤ ਬਹੁਤ ਵੱਡੀ ਆ, ਬੀਜ ਦੀ ਲੋੜ ਪਏਗੀ, ਖਾਦ ਦੀ ਲੋੜ ਪਏਗੀ, ਡੀਜ਼ਲ ਦੀ ਲੋੜ ਪਏਗੀ, ਟਰੈਕਟਰਾਂ ਦੀ ਲੋੜ ਪਏਗੀ, ਤਾਂ ਹੀ ਇਸ ਖਤਰੇ ਦੇ ਵਿੱਚੋਂ, ਇਸ ਆਫਤ ਦੇ ਵਿੱਚੋਂ ਆਪਾਂ ਨਿਕਲ ਸਕਦੇ ਹਾਂ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਸੁਲਤਾਨਪੁਰ।